ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਖਰਾ। ਸੋ ਇਸ ਵੇਲੇ ਹਾਜ਼ਰ ਹਾਂ ਤੁਹਾਡੇ ਨਾਲ ਇੱਕ ਬਹੁਤ ਹੀ ਦੁਖਦਾਈ ਖਬਰ ਲੈ ਕੇ, ਜਿਸ ਦੀ ਬਹੁਤ ਹੀ ਇੱਕਦਮ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ Manmohan Singh ਸਾਡੇ ਵਿੱਚ ਨਹੀਂ ਰਹੇ। ਜੀ ਹਾਂ, ਹੁਣੇ ਕੁਝ ਦੇਰ ਪਹਿਲਾਂ ਹੀ Manmohan Singh ਹੋਰਾਂ ਦੀ ਤਬੀਅਤ ਖਰਾਬ ਹੋਈ, ਜਿਨ੍ਹਾਂ ਨੂੰ ਲੈ ਕੇ ਦਿੱਲੀ ਦੇ ਏਮਸ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਪਰ ਉੱਥੇ ਕਹਿ ਸਕਦੇ ਹੋ ਕਿ ਤੁਸੀਂ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਡਾਕਟਰ Manmohan Singh ਵੱਡੀ ਸ਼ਖਸੀਅਤ, ਸਰਦਾਰ ਸਾਡੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਰਿਪਰੈਜ਼ੈਂਟ ਕਰਨ ਵਾਲੇ Manmohan Singh ਅੱਜ ਸਾਡੇ ਵਿੱਚ ਨਹੀਂ ਰਹੇ ਨੇ। ਇਹ ਤੁਸੀਂ ਜਿਹੜੀ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਉਹ ਨੇ ਜੋ ਪੁਰਾਣੀਆਂ ਤਸਵੀਰਾਂ ਉਹਨਾਂ ਦੀਆਂ ਕੁਝ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਡਾਕਟਰ Manmohan Singh ਹੋਰਾਂ ਹੁਣ ਇਸ ਸਮੇਂ ਸਾਡੇ ਵਿੱਚ ਨਹੀਂ ਰਹੇ। ਤੇ ਇਸ ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਕਿ ਏਮਸ ਹਸਪੀਟਲ ਵੱਲੋਂ ਇੱਕ ਲੈਟਰ ਜਾਰੀ ਕਰਕੇ ਵੀ ਦੱਸਿਆ ਗਿਆ ਹੈ, ਤੁਸੀਂ ਇਹ ਤਸਵੀਰ ਦੇਖ ਸਕਦੇ ਹੈਗੇ ਹੋ ਲੈਟਰ ਦੀ, ਜਿਸ ਦੇ ਵਿੱਚ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਗਿਆ, ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ, ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਗਿਆ ਹੈ ਕਿ Doctor Manmohan Singh, with proud grief we inform the demise of former Prime Minister of India Doctor Manmohan Singh, aged ninety-two, ਯਾਨੀ ਕਿ ਬਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਤੇ he was being treated for age related medical condition and sudden loss of consciousness at home on twenty-six December ਦੋ ਹਜ਼ਾਰ ਚੌਵੀ। ਯਾਨੀ ਕਿ ਜੋ ਡਾਕਟਰਾਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਹੀ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ, ਆਪਣੀ ਜ਼ਿਆਦਾ ਏਜ ਦੇ ਕਾਰਨ ਕੁਝ ਕਾਫੀ ਸਮੇਂ ਤੋਂ ਉਹਨਾਂ ਦੀ ਜਿਹੜੀ ਤਬੀਅਤ ਉਹ ਖਰਾਬ ਚੱਲ ਰਹੀ ਸੀਗੀ ਤੇ ਉਹਨਾਂ ਦਾ ਘਰੇ ਹੀ ਦੇਹਾਂਤ ਹੋ ਗਿਆ। ਪਰ ਉਹਨਾਂ ਨੂੰ ਜਦੋਂ ਰੈਸਕਿਊ ਰੈਸਕਿਊ ਕੀਤਾ ਗਿਆ ਤੇ ਉਹਨਾਂ ਨੂੰ ਇਮੀਡੀਏਟਲੀ ਲਿਆਂਦਾ ਗਿਆ, ਜਿਹੜਾ ਉਹਨਾਂ ਨੂੰ ਫਸਟ ਏਡ ਦਿੱਤਾ ਗਿਆ, ਪਰ ਉੱਥੇ ਜਿਹੜੀ ਸੀਗੀ ਕਿ ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਸੀਗੀ। ਨਵੀਂ ਦਿੱਲੀ ਛੇ ਅੱਠ ਵੱਜ ਕੇ ਛੇ ਮਿੰਟ ਦੇ ਉੱਤੇ ਉਹਨਾਂ ਨੂੰ ਏਮਸ ਹਸਪੀਟਲ ਲਿਆਂਦਾ ਗਿਆ ਤੇ ਸਾਰੇ ਐਫਰਟਸ ਕਰਨ ਤੋਂ ਬਾਅਦ ਡਾਕਟਰਾਂ ਵੱਲੋਂ ਉਹਨਾਂ ਨੇ ਕਿਹਾ ਡਿਕਲੇਅਰ ਕਰ ਦਿੱਤਾ ਨੌ ਵੱਜ ਕੇ ਇਕਵੰਜਾ ਮਿੰਟ ਤੇ, ਯਾਨੀ ਕਿ ਹੁਣੇ ਇੱਕ ਘੰਟੇ ਤੋਂ ਘੱਟ ਸਮਾਂ ਹੋਇਆ ਹੈ ਡਾਕਟਰ Manmohan Singh ਹੋਰੀ ਹੁਣ ਸਾਡੇ ਵਿੱਚ ਨਹੀਂ ਰਹੇ। ਡਾਕਟਰ Manmohan Singh ਹੋਰੀ ਵੱਡੀ ਸ਼ਖਸੀਅਤ, ਵੱਡਾ ਨਾਮ, ਜਿਨ੍ਹਾਂ ਨੇ ਦੇਸ਼ ਦੀ ਕਮਾਨ ਦੋ ਹਜ਼ਾਰ ਚਾਰ ਦੇ ਵਿੱਚ ਸੰਭਾਲੀ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਤੋਂ ਬਾਅਦ ਦੋ ਵਾਰ ਦੀ ਸਰਕਾਰ ਬਣਾਈ ਡਾਕਟਰ Manmohan Singh ਹੋਰਾਂ ਨੇ। ਡਾਕਟਰ Manmohan Singh ਹੋਰਾਂ ਦਾ ਜਿਹੜਾ ਜਨਮ ਹੈ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਹੋਇਆ, ਜਿੱਥੇ ਜਿਹੜੀ ਜਿਹੜਾ ਪੰਜਾਬ ਹੁਣ ਪਾਕਿਸਤਾਨ ਦੇ ਵਿੱਚ ਰਹਿ ਗਿਆ, ਯਾਨੀ ਕਿ ਲਹਿੰਦੇ ਪੰਜਾਬ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਅੱਜ ਛੱਬੀ ਦਸੰਬਰ।
ਛੱਬੀ ਸਤੰਬਰ ਨੂੰ ਉਹਨਾਂ ਦਾ ਬਰਥਡੇ ਹੁੰਦਾ ਹੈ ਤੇ ਛੱਬੀ ਦਸੰਬਰ ਨੂੰ ਹੀ ਛੱਬੀ ਦਸੰਬਰ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਯਾਨੀ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਨੋਂ ਤਰੀਕਾਂ ਜਿਹੜੀਆਂ ਨੇ ਉਹ ਸੇਮ ਨੇ, ਸਿਰਫ ਮਹੀਨਿਆਂ ਦਾ ਫਰਕ ਹੈ। ਛੱਬੀ ਸਤੰਬਰ ਨੂੰ Manmohan Singh ਹੋਰੀ ਹੋਰਾਂ ਦਾ ਜਨਮ ਹੁੰਦਾ ਉੱਨੀ ਸੌ ਬੱਤੀ ਦੇ ਵਿੱਚ ਲਹਿੰਦੇ ਪੰਜਾਬ 'ਚ, ਜੋ ਹੁਣ ਪਾਕਿਸਤਾਨ ਦੇ ਵਿੱਚ ਹੈ, ਤੇ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਜਿਹੜੇ Manmohan Singh, ਡਾਕਟਰ Manmohan Singh ਹੋਰੀ ਨੇ, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤੇ ਉਹਨਾਂ ਦੀ ਜੇ ਮੈਂ ਗੱਲ ਕਰਾਂ, ਉੱਨੀ ਸੌ ਅਠਵੰਜਾ ਦੇ ਵਿੱਚ ਮੈਡਮ ਗੁਰਸ਼ਰਨ ਕੌਰ ਹੋਰਾਂ ਦੇ ਨਾਲ ਉਹਨਾਂ ਦੀ ਅਹ ਉਹਨਾਂ ਦਾ ਵਿਆਹ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਤਿੰਨ ਬੱਚੇ ਹੋਏ ਨੇ। ਅਹ ਤੇ ਉਸ ਤੋਂ ਬਾਅਦ ਹੁਣ ਦੀ ਜੇ ਅਸੀਂ ਗੱਲ ਕਰ ਲਈਏ ਤੇ ਹੁਣ ਦਿੱਲੀ ਦੇ ਮੋਤੀ ਲਾਲ ਨਹਿਰੂ ਮਾਰਗ ਦੇ ਉੱਤੇ ਰਹਿ ਰਹੇ ਸੀਗੇ। ਤੇ ਸਭ ਤੋਂ ਵੱਡੀ ਗੱਲ ਕਿ ਪੂਰੇ ਦੁਨੀਆ ਦੇ ਵਿੱਚ ਡਾਕਟਰ Manmohan Singh ਨੂੰ ਜਾਣਿਆ ਜਾਂਦਾ ਇੱਕ ਵੱਡੇ ਇਕੋਨੋਮਿਸਟ ਦੇ ਨਾਮ ਦੇ ਉੱਤੋਂ, ਜਿਨ੍ਹਾਂ ਵੱਲੋਂ ਕਈ ਤਰ੍ਹਾਂ ਦੀਆਂ ਕਿਤਾਬਾਂ ਵੀ ਲਿਖੀਆਂ ਗਈਆਂ। ਤੇ ਜੇ ਆਪਾਂ ਉਹਨਾਂ ਦੀ ਗੱਲ ਕਰ ਲਈਏ, ਉੱਨੀ ਸੌ ਸਤਵੰਜਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਲੈਕਚਰਾਰ ਵੀ ਰਹੇ ਤੇ ਉਸ ਤੋਂ ਬਾਅਦ ਹੀ ਉਹਨਾਂ ਵੱਲੋਂ ਇਕੋਨੋਮਿਕਸ ਪੜ੍ਹਾਈ ਜਾਂਦੀ ਸੀਗੀ ਉੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ। ਉੱਨੀ ਸੌ ਤਰੇਹਠ ਤੱਕ ਉਹ ਪ੍ਰੋਫੈਸਰ ਰਹੇ ਤੇ ਉਸ ਤੋਂ ਬਾਅਦ ਉਹਨਾਂ ਨੇ United Nation Conference on Trade and Development ਦੇ ਵਿੱਚ ਵੀ ਕੰਮ ਕੀਤਾ ਤੇ ਉਸ ਤੋਂ ਬਾਅਦ ਮਿਨਿਸਟਰੀ ਆਫ ਫੋਰਨ ਟ੍ਰੇਡ ਦੇ ਵਿੱਚ ਰਹੇ, ਜਿਨ੍ਹਾਂ ਨੇ ਲਲਿਤ ਨਾਰਾਇਣ ਮਿਸ਼ਰਾ ਦੇ ਨਾਲ ਉਹਨਾਂ ਵੱਲੋਂ ਕੰਮ ਕੀਤਾ ਗਿਆ। ਤੇ ਬਹੁਤ ਵੱਡੀਆਂ ਜਿਹੜੀਆਂ ਨੇ ਦੇਸ਼ ਨੂੰ ਅੱਗੇ ਲਿਜਾਣ ਦੇ ਵਿੱਚ ਡਾਕਟਰ Manmohan Singh ਹੋਰਾਂ ਦੇ ਬਹੁਤ ਵੱਡੇ ਵੱਡੇ ਜਿਹੜੇ ਕੰਮ ਨੇ ਉਹ ਨੇ। ਤੇ ਜੇ ਗੱਲ ਕਰ ਲਈਏ ਅਸੀਂ, ਪ੍ਰਧਾਨ ਮੰਤਰੀ ਬਣਾਉਣ ਦਾ ਸਫ਼ਰ ਜਿਹੜਾ ਹੈ ਉਹ ਕਾਫੀ ਕਹਿ ਸਕਦੇ ਹੋ ਕਿ ਇੰਟਰਸਟਿੰਗ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਬਣਨ ਦੇ ਲਈ Manmohan Singh ਹੋਰਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਣਾ ਹੈ ਤੇ ਇੱਕੋ ਸਮੇਂ ਹੀ ਉਸ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣਾ ਪਿਆ, ਕਿਉਂਕਿ ਕਿਉਂਕਿ ਸੋਨੀਆ ਗਾਂਧੀ ਹੋਰਾਂ ਦਾ ਵਿਰੋਧ ਸ਼ੁਰੂ ਹੋ ਗਿਆ ਸੀਗਾ ਕਿ ਇਹਨਾਂ ਨੂੰ ਅਸੀਂ ਨਹੀਂ ਪ੍ਰਧਾਨ ਮੰਤਰੀ ਬਣਨ ਦੇਣਾ ਵਿਰੋਧੀ ਪਾਰਟੀਆਂ ਵੱਲੋਂ। ਤੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਬਣੇ ਰਹੇ ਨੇ Manmohan Singh ਹੋਰੀ। ਸੋ ਲਗਾਤਾਰ ਜਿਹੜੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ, ਉਹਨਾਂ ਦੀ ਕਾਫੀ ਤਬੀਅਤ ਖਰਾਬ ਚੱਲ ਰਹੀ ਸੀਗੀ, ਪਰ ਅੱਜ ਕਿਸੇ ਨੇ ਸੋਚਿਆ ਨਹੀਂ ਸੀ ਕਿ ਅੱਜ ਡਾਕਟਰ Manmohan Singh ਹੋਰੀ ਅੱਜ ਸਾਡੇ ਵਿੱਚ ਨਹੀਂ ਰਹੇ ਨੇ। ਡਾਕਟਰ Manmohan Singh ਹੋਰਾਂ ਦਾ ਜਿਹੜਾ ਦੇਹਾਂਤ ਹੈ ਉਹ ਹੋ ਚੁੱਕਾ ਹੈ ਤੇ ਸਾਰੇ ਜਿਹੜੇ ਕਾਂਗਰਸ ਸਾਰੀ ਏਮਸ ਹਸਪੀਟਲ ਪਹੁੰਚ ਚੁੱਕੀ ਹੈ ਤੇ ਕਾਂਗਰਸ ਦੇ ਕਈ ਵੱਡੇ ਲੀਡਰ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਪ੍ਰਿਯੰਕਾ ਗਾਂਧੀ ਏਮਸ ਹਸਪੀਟਲ ਪਹੁੰਚ ਚੁੱਕੇ ਨੇ, ਰਾਹੁਲ ਗਾਂਧੀ ਆ ਰਹੇ ਨੇ। ਰਾਹੁਲ ਗਾਂਧੀ ਦੀ ਮੀਟਿੰਗ ਜਿਹੜੀ ਕਿਤੇ ਹੋਰ ਚੱਲ ਰਹੀ ਸੀ, ਉੱਥੋਂ ਦੀ ਐਮਰਜੈਂਸੀ ਫਲਾਈਟ ਲੈ ਕੇ ਪਹੁੰਚ ਰਹੇ ਨੇ। ਤੇ ਹੁਣੇ-ਹੁਣੇ ਜੇ ਆਪਾਂ ਗੱਲ ਕਰ ਲਈਏ, ਪ੍ਰਧਾਨ ਮੰਤਰੀ ਮੋਦੀ ਹੋਰਾਂ ਵੱਲੋਂ ਵੀ ਟਵੀਟ ਕਰਕੇ ਜਿਹੜਾ ਹੈ ਕਹਿ ਸਕਦੇ ਹੋ ਕਿ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਡਾਕਟਰ Manmohan Singh ਹੋਰਾਂ ਦੇ ਲਈ। ਪ੍ਰਧਾਨ ਮੰਤਰੀ ਮੋਦੀ ਵੱਲੋਂ ਵੀ ਟਵੀਟ ਕੀਤਾ ਗਿਆ ਤੇ।
ਜਿਹੜਾ ਕਿ ਸਾਰੇ ਦੇਸ਼ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ। ਇੱਕ ਇੰਨੇ ਵੱਡੇ ਇਕਨੋਮਿਸਟ ਦਾ ਇਸ ਤਰ੍ਹਾਂ ਚਲੇ ਜਾਣਾ ਪੂਰੇ ਦੇਸ਼ ਲਈ, ਪੂਰੀ ਦੁਨੀਆ ਦੇ ਲਈ ਵੱਡਾ ਘਾਟਾ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਕਹਿ ਸਕਦੇ ਹੋ ਕਿ ਤੁਸੀਂ ਕਿਤਾਬਾਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ ਪ੍ਰਧਾਨ ਮੰਤਰੀ Manmohan Singh ਹੋਰਾਂ ਵੱਲੋਂ, ਤੇ ਜੋ ਅੱਜ ਦੀ ਡੇਟ ਦੇ ਵਿੱਚ ਵਿਦੇਸ਼ਾਂ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈਆਂ ਜਾਂਦੀਆਂ ਨੇ ਪੜ੍ਹਾਈਆਂ ਜਾਂਦੀਆਂ ਨੇ ਤੇ ਅੱਜ ਉਹ ਜਿਹੜਾ ਚਿਹਰਾ ਹੈ, ਉਹ ਜਿਹੜੀ ਆਵਾਜ਼ ਹੀ ਉਹ ਜਿਹੜੀ ਆਵਾਜ਼ ਡਾਕਟਰ Manmohan Singh ਹੋਰਾਂ ਦੀ, ਉਹ ਕਿਤੇ ਨਾ ਕਿਤੇ ਬੰਦ ਹੋ ਗਈ ਹੈ। ਉਹ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਸਾਡੇ ਵਿੱਚ ਨਹੀਂ ਰਹੀ ਉਹ ਆਵਾਜ਼। ਸੋ ਲਗਾਤਾਰ ਜਿਹੜੀ ਅਸੀਂ ਗੱਲ ਕਰ ਰਹੇ ਸੀਗੇ ਕਿ ਡਾਕਟਰ Manmohan Singh ਨੇ ਦੇਸ਼ ਦੇ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ, ਹਰੀ ਕ੍ਰਾਂਤੀ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਉਹਨਾਂ ਦੇ ਬਹੁਤ ਵੱਡਾ ਯੋਗਦਾਨ ਰਿਹਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਉੱਨੀ ਸੌ ਇਕਿਆਨਵੇਂ ਦੇ ਵਿੱਚ ਉਹਨਾਂ ਵੱਲੋਂ ਫਾਈਨਾਂਸ ਮਿਨਿਸਟਰੀ ਦੇ ਵਿੱਚ ਕੰਮ ਕੀਤਾ ਗਿਆ, ਫਾਈਨਾਂਸ ਮਿਨਿਸਟਰੀ ਵਿੱਚ ਕੰਮ ਕੀਤਾ ਗਿਆ। ਉਸ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੇ ਵਿੱਚ, ਉੱਨੀ ਸੌ ਇੱਕ ਦੇ ਉੱਨੀ ਸੌ ਪਚਾਨਵੇਂ ਤੇ ਦੋ ਹਜ਼ਾਰ ਇੱਕ ਦੇ ਵਿੱਚ ਲੀਡਰ ਆਫ ਓਪੋਜੀਸ਼ਨ ਵੀ ਰਹੇ ਰਾਜ ਸਭਾ ਦੇ, ਰਾਜ ਸਭਾ ਦੇ ਲੀਡਰ ਆਫ ਓਪੋਜੀਸ਼ਨ ਵੀ ਰਹੇ ਪ੍ਰਧਾਨ ਡਾਕਟਰ Manmohan Singh. ਸੋ ਲਗਾਤਾਰ ਜਿਹੜੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਾਫੀ ਸਮੇਂ ਤੋਂ, ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕਿਤੇ ਨਾ ਕਿਤੇ ਨਹੀਂ ਸਾਥ ਦੇ ਰਹੀ ਸੀ, ਜਿਸ ਕਾਰਨ ਅੱਜ ਜਿਹੜੇ ਨਰੇ ਪ੍ਰਧਾਨ ਮੰਤਰੀ Manmohan Singh ਨੇ, ਸਾਬਕਾ ਪ੍ਰਧਾਨ ਮੰਤਰੀ ਦੇਸ਼ ਦੇ, ਉਹ ਕਿਤੇ ਨਾ ਕਿਤੇ ਅੱਜ ਸਾਡੇ ਤੋਂ ਉਹ ਵਿਛੜ ਚੁੱਕੇ ਨੇ। ਤੇ ਲਗਾਤਾਰ ਪੂਰੇ ਦੇਸ਼ ਦੇ ਵਿੱਚ ਜੇ ਕਹਿ ਸਕਦੇ ਹੋ ਕਿ ਇੱਕ ਬਹੁਤ ਹੀ ਗਮਗੀਨ ਮਾਹੌਲ ਹੈ, ਤੇ ਜਿਹੜੇ ਅਹ ਕਹਿ ਸਕਦੇ ਹੋ ਕਿ ਲੋਕ ਜਿਹੜੇ ਉਹਨਾਂ ਨੂੰ ਪਸੰਦ ਕਰਦੇ ਸੀ, ਉਹਨਾਂ ਦੇ ਵੇਲੇ ਬਰਾਕ ਓਬਾਮਾ, ਬਾਕੀ ਜਿਹੜੇ ਜਾਰਜ ਬੁਸ਼ ਸੀਗੇ, ਵਾਈਟ ਹਾਊਸ ਦੇ ਵਿੱਚ ਜਾ ਕੇ ਉਹਨਾਂ ਨੂੰ ਮਿਲਦੇ ਰਹੇ। ਤੇ ਲਗਾਤਾਰ ਤੁਸੀਂ ਇਹ ਤਸਵੀਰ ਦੇਖ ਸਕਦੇ ਹੈਗੇ ਹੋ, ਇੱਥੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਟਵੀਟ ਕਰਕੇ ਜਿਹੜੀ ਕਹਿ ਸਕਦੇ ਹੋ ਕਿ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਲਿਖਿਆ ਹੈ ਕਿ ਪ੍ਰਧਾਨ ਮੰਤਰੀ ਮੋਦੀ ਹੋਰੀ ਲਿਖ ਰਹੇ ਨੇ, Doctor Manmohan Singh ji and I interact regularly when he was P M and I was the C M of Gujarat. We would have uh, extensive deliberation on various subjects related to the governance, and his wisdom and humility were always visible. In this hour of grief, my thought are the are with the family of Doctor Manmohan Singh ji, his friend and countless admirers. Om Shanti. ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਵੀ ਦੋ ਟਵੀਟ ਕਰਕੇ ਕਹਿ ਸਕਦੇ ਹੋ ਕਿ ਦੁੱਖ ਜਤਾਇਆ ਗਿਆ ਹੈ ਪ੍ਰਧਾਨ ਮੰਤਰੀ ਮੋਦੀ ਵੱਲੋਂ। ਸੋ ਲਗਾਤਾਰ ਜਿਹੜੀਆਂ ਇਹ ਸਾਰੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ, ਜਿਹੜੇ ਕਹਿ ਸਕਦੇ ਹੋ ਕਿ ਕਾਫੀ ਦਿਨਾਂ ਤੋਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਨੇ। Manmohan Singh ਬਿਮਾਰ ਚੱਲ ਰਹੇ ਸੀਗੇ ਤੇ ਹੁਣ ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਤੇ ਇੱਕ ਵੱਡੀ ਸ਼ਖਸੀਅਤ ਦੇ ਨਾਮ ਤੋਂ ਉੱਭਰੇ, ਬਹੁਤ ਹੀ ਗਰੀਬੀ ਵਾਲਾ ਸਮਾਂ ਦੇਖਿਆ, ਬਹੁਤ ਗਰੀਬੀ ਦੇ ਵਿੱਚੋਂ ਉੱਠ ਕੇ। ਇਹਨਾਂ ਬਾਰੇ ਇੱਦਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਲੋਕ ਸੋਚ ਵੀ ਨਹੀਂ ਸਕਦੇ ਕਿ ਉਹ ਕਿਸ ਤਰ੍ਹਾਂ ਪੜ੍ਹ ਕੇ ਅੱਗੇ ਵਧੇ, ਕਿਵੇਂ ਉਹਨਾਂ ਨੇ ਮੁਸ਼ਕਲ ਦਾ ਦੌਰ ਆਪਣੇ ਪਰਿਵਾਰ ਦੇ ਪਰਿਵਾਰ ਦਾ ਦੇਖਿਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਿਤੇ ਨਾ ਕਿਤੇ ਦੇਸ਼ ਦੇ ਲਈ ਬਹੁਤ ਕੁਝ ਸਿੱਖਿਆ ਦੇ ਕੇ ਗਏ ਨੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ Manmohan Singh. ਤੇ ਸੋ ਇੱਕ ਦੇਸ਼ ਨੂੰ ਇੱਕ ਵੱਡਾ ਘਾਟਾ ਪਿਆ ਹੈ ਜੋ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ, ਜੋ ਕਦੇ ਪੂਰਾ ਨਹੀਂ ਹੋ ਸਕਦਾ, ਉਹ ਘਾਟਾ ਦੇਸ਼ ਨੂੰ ਪਿਆ ਹੈ। ਜੇ ਤੇ ਪੰਜਾਬ ਦੇ ਲਈ ਬੜੀ ਵੱਡੀ ਬੜੀ ਵੱਡੀ ਤਰਾਸਦੀ ਹੈ ਕਿ ਇੱਕ ਸਿੱਖ, ਕਹਿ ਸਕਦੇ ਹੋ ਕਿ ਸਿੱਖ ਪ੍ਰਧਾਨ ਮੰਤਰੀ ਰਹੇ ਨੇ। ਉਸ ਤੋਂ ਪਹਿਲਾਂ ਰਾਸ਼ਟਰਪਤੀ ਜ਼ਰੂਰ ਰਹੇ ਨੇ, ਹੋਰ ਵੀ ਰਹੇ ਨੇ, ਬਟ ਪ੍ਰਧਾਨ ਮੰਤਰੀ ਸਿੱਖ ਪਹਿਲੇ ਪ੍ਰਧਾਨ ਮੰਤਰੀ ਸੀ ਡਾਕਟਰ Manmohan Singh ਹੋਰੀ। ਸੋ ਇਹਨਾਂ ਦਾ ਪੰਜਾਬ ਨੂੰ ਅੱਗੇ ਵਧਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਪੰਜਾਬ ਨੂੰ ਬਹੁਤ ਹੀ ਉੱਚਾ ਚੱਕਿਆ ਡਾਕਟਰ Manmohan Singh ਹੋਰਾਂ ਨੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਹੋਰੀ ਇਹ ਗੱਲਾਂ ਦੱਸਦੇ ਹੁੰਦੇ ਸੀਗੇ ਕਿ ਜਦੋਂ ਮੈਂ ਜਾਂਦਾ ਹੁੰਦਾ ਸੀਗਾ ਤੇ ਮੈਂ ਓਪੋਜੀਸ਼ਨ ਪਾਰਟੀ ਦੇ ਵਿੱਚ ਹੁੰਦਾ ਸੀਗਾ, ਪਰ ਫਿਰ ਵੀ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਟਰੀਟ ਕਰਨਾ ਜਿਵੇਂ ਮੈਂ ਉਹਨਾਂ ਦੀ ਹੀ ਪਾਰਟੀ ਦਾ ਬੰਦਾ ਹੋਵਾਂ। ਸੋ ਇਹ ਨਰਿੰਦਰ ਮੋਦੀ ਇੱਕ ਨਰਿੰਦਰ ਮੋਦੀ ਹੋਰਾਂ ਵੱਲੋਂ ਇੱਕ ਹੋਰ ਟਵੀਟ ਕੀਤਾ ਗਿਆ ਜਿਸ 'ਚ ਲਿਖਿਆ ਗਿਆ ਹੈ, "India mourns the loss of one of its most distinguished distinguished leader, Doctor Manmohan Singh ji. Rising from humble origins, he rose to become a respected economist. He served in various government positions as well, including as finance minister, leaving a strong imprint on our economic policy over the years. His intervention in parliament were also insightful. As our prime minister, he made extensive effort to improve people lives." ਬਿਲਕੁਲ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਜੋ ਇਹ ਗੱਲਾਂ ਲਿਖੀਆਂ, ਇਹ ਬਿਲਕੁਲ ਉਹਨਾਂ ਦੇ ਲਈ ਹੀ ਬਣੀਆਂ ਹੋਈਆਂ ਨੇ ਗੱਲਾਂ, ਕਿਉਂਕਿ ਉਹਨਾਂ ਨੇ ਦੇਸ਼ ਨੂੰ ਉੱਤੇ ਚੱਕਣ ਦੇ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਜਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀਗੇ, ਉਦੋਂ ਵੀ ਉਹਨਾਂ ਵੱਲੋਂ ਬਹੁਤ ਤਗੜੇ ਤਗੜੇ ਜਿਹੜੇ ਫੈਸਲੇ ਲਏ ਗਏ ਸੀਗੇ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਪ੍ਰਧਾਨ ਦੇਸ਼ ਦੇ ਵਿੱਚ ਐਸੀਆਂ ਐਸਾ ਸੰਕਟ ਪੈਦਾ ਹੋ ਗਿਆ ਸੀਗਾ ਜਦੋਂ ਜਦੋਂ ਦੇਸ਼ ਦੇ ਵਿੱਚ ਭੁੱਖਮਰੀ ਤੱਕ ਦੀ ਫੈਲਣ ਦਾ ਡਰ ਸੀਗਾ, ਪਰ ਫਿਰ ਵੀ ਉਸ ਵੇਲੇ ਜਿਹੜੇ ਨੇ ਡਾਕਟਰ Manmohan Singh ਹੋਰਾਂ ਵੱਲੋਂ ਕੁਝ ਐਸੇ ਫੈਸਲੇ ਲਏ ਗਏ ਜਿਸ ਦੇ ਨਾਲ ਦੇਸ਼ ਨੂੰ ਬਚਾਇਆ ਗਿਆ, ਦੇਸ਼ ਦੀ ਜਿਹੜੀ ਕਹਿ ਸਕਦੇ ਹੋ ਕਿ ਆਬਾਦੀ, ਦੇਸ਼ ਦੇ ਲੋਕਾਂ ਨੂੰ ਜਿਹੜਾ ਹੈ ਤੁਸੀਂ ਉਹ ਕਹਿ ਸਕਦੇ ਹੋ ਕਿ ਹਾਂਜੀ ਬਿਲਕੁਲ ਉਹਨਾਂ ਵੱਲੋਂ ਉਹਨਾਂ ਨੂੰ ਉੱਤਾ ਚੱਕਣ ਦੀ, ਜੀਵਨ ਪੱਧਰ ਉੱਤਾ ਚੱਕਣ ਦੀ ਜੇ ਮੈਂ ਗੱਲ ਕਰਾਂ, ਜੀਵਨ ਪੱਧਰ ਉੱਤਾ ਚੱਕਣ ਦੇ ਲਈ ਬਹੁਤ ਤਗੜੇ ਕੰਮ ਕੀਤੇ ਨੇ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਇਲਜ਼ਾਮ ਵੀ ਇਹਨਾਂ ਦੇ ਉੱਤੇ ਲੱਗਦੇ ਰਹੇ ਨੇ, ਕਿਉਂਕਿ ਡਾਕਟਰ Manmohan Singh ਹੋਰਾਂ ਨੂੰ ਕਈ ਲੋਕ ਕਹਿੰਦੇ ਸੀਗੇ ਕਿ ਇਹ ਸਿਰਫ ਤੇ ਸਿਰਫ ਸੋਨੀਆ ਗਾਂਧੀ ਦੇ ਇਸ਼ਾਰੇ ਤੇ ਚੱਲਦੇ ਨੇ ਜਾਂ ਕਿਵੇਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾਂਦੇ ਸੀ, ਕਿਉਂਕਿ ਹਮੇਸ਼ਾ ਹੀ ਕਹਿ ਸਕਦੇ ਹੋ ਕਿ ਤੁਸੀਂ।
ਵਿਰੋਧੀ ਪਾਰਟੀਆਂ ਕੋਈ ਨਾ ਕੋਈ ਮੌਕਾ ਲੱਭਦੀਆਂ ਨੇ ਕਿ ਕਿਵੇਂ ਅਸੀਂ ਦੂਸਰੇ ਬੰਦੇ ਨੂੰ ਡੀਫੇਮ ਕੀਤਾ ਜਾਵੇ, ਉਹਨਾਂ ਦਾ ਜਿਹੜਾ ਲੋਕਾਂ ਦੇ ਨਾਲ ਜਿਹੜਾ ਉਹਨਾਂ ਦਾ ਪਿਆਰ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਨੀਚੇ ਭੇਜਿਆ, ਨੀਚਾ ਦਿਖਾਇਆ ਜਾਵੇ। ਸੋ ਲਗਾਤਾਰ ਜਿਹੜੇ Manmohan Singh ਸਨ, ਉਹਨਾਂ ਵੱਲੋਂ ਬਹੁਤ ਤਗੜੇ ਫੈਸਲੇ ਲਏ ਗਏ ਦੇਸ਼ ਨੂੰ ਉੱਪਰ ਚੱਕਣ ਦੇ ਲਈ, ਪਰ ਅੱਜ ਅਫਸੋਸ ਦੀ ਗੱਲ ਹੈ ਕਿ ਅੱਜ ਡਾਕਟਰ Manmohan Singh ਸਾਡੇ ਵਿੱਚ ਨਹੀਂ ਰਹੇ। ਸਾਡੇ ਦੇਸ਼ ਦੇ ਲਈ ਬਹੁਤ ਵੱਡਾ ਘਾਟਾ ਹੈ ਇਹ, ਬਹੁਤ ਹੀ ਵੱਡਾ ਘਾਟਾ, ਨਾ ਪੂਰਾ ਹੋਣ ਯੋਗ ਘਾਟਾ ਹੈ, ਜੋ ਕਿ ਇੱਕ ਇੰਨੇ ਵੱਡੇ ਲੀਡਰ ਦਾ ਚਲੇ ਜਾਣਾ, ਇੰਨੇ ਵੱਡੇ ਲੀਡਰ ਦਾ ਚਲੇ ਜਾਣਾ, ਤਾਂ ਇਸ ਤਰ੍ਹਾਂ ਚਲੇ ਜਾਣਾ ਜਿਹਨੂੰ ਜਿਸ ਦੀ ਲੋਕਾਂ ਨੂੰ, ਜਿਸ ਦੀ ਕਹਿ ਸਕਦੇ ਹੋ ਕਿ ਦੇਸ਼ ਨੂੰ ਬਹੁਤ ਜ਼ਰੂਰਤ ਹੈ, ਉਹਨਾਂ ਦਾ ਚਲੇ ਜਾਣਾ ਬਹੁਤ ਹੀ ਵੱਡਾ ਘਾਟਾ ਹੈ ਪੂਰੇ ਸਮਾਜ ਦੇ ਲਈ, ਪੂਰੇ ਦੇਸ਼ ਦੇ ਲਈ, ਕਿ ਕਿਵੇਂ ਇਹ ਘਾਟਾ ਪੂਰਾ ਕਦੇ ਨਹੀਂ ਕਦੇ ਨਹੀਂ ਪੂਰਾ ਹੋ ਸਕਦਾ ਇਹ ਘਾਟਾ। ਸੋ ਪੂਰੇ ਦੇਸ਼ ਇਸ ਸਮੇਂ ਕਹਿ ਸਕਦੇ ਹੋ ਕਿ ਦੁਆਵਾਂ ਕਰ ਰਿਹਾ ਹੈ, ਕਿ ਅਰਦਾਸਾਂ ਕਰ ਰਿਹਾ ਸੀ ਕਿ ਡਾਕਟਰ Manmohan Singh ਹੋਰਾਂ ਨੂੰ ਕੁਛ ਨਾ ਹੋਵੇ, ਉਹ ਆਪਣੀ ਤੰਦਰੁਸਤੀ ਸਿਹਤਯਾਬ ਹੋ ਕੇ ਘਰ ਵਾਪਸ ਜਾ ਸਕਣ, ਪਰ ਅੱਜ ਉਹਨਾਂ ਨੇ ਆਖਰੀ ਸਾਹ ਏਮਸ ਦੇ ਵਿੱਚ ਲਏ ਨੇ। ਸੋ ਲਗਾਤਾਰ ਹੁਣ ਵੱਖ-ਵੱਖ ਬਿਆਨ ਸਾਹਮਣੇ ਆ ਰਹੇ ਨੇ, ਵੱਖ-ਵੱਖ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਕਿਵੇਂ ਸਾਰੇ ਲੋਕ ਨੇ ਇਸ ਚੀਜ਼ ਨੂੰ ਲੈ ਰਹੇ ਨੇ, ਕਿਵੇਂ ਵੱਡੇ ਲੀਡਰ, ਜਿਵੇਂ ਅਸੀਂ ਤੁਹਾਨੂੰ ਹੁਣ ਦਿਖਾਇਆ ਕਿ ਪ੍ਰਧਾਨ ਮੰਤਰੀ ਮੋਦੀ ਕਿਵੇਂ ਅਫਸੋਸ ਜ਼ਾਹਰ ਕਰ ਰਹੇ ਸੀਗੇ। ਸੋ ਲਗਾਤਾਰ ਜੇ ਗੱਲ ਕਰ ਲਈਏ ਕਿ ਇਹਨਾਂ ਦੀਆਂ ਜੋ ਉਪਲਬਧੀਆਂ ਨੇ ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਦੇਸ਼ ਦੇ ਵਿੱਚ ਬਹੁਤ ਤਗੜੇ ਤਗੜੇ ਕੰਮ ਜਿਹੜੇ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਡਾਕਟਰ Manmohan Singh ਹੋਰਾਂ ਵੱਲੋਂ ਕੀਤੇ ਗਏ। ਸੋ ਇੱਕ ਅੱਜ ਬਹੁਤ ਤਗੜਾ ਵੱਡਾ ਘਾਟਾ ਜਿਹੜਾ ਕਹਿ ਸਕਦੇ ਹੋ ਦੇਸ਼ ਨੂੰ ਪਿਆ ਹੈ, ਜੋ ਕਿ ਕਦੇ ਨਾ ਪੂਰਾ ਹੋ ਸਕਦਾ। ਛੱਬੀ ਸਤੰਬਰ ਦੋ ਉੱਨੀ ਸੌ ਬੱਤੀ ਦੇ ਵਿੱਚ ਪੈਦਾ ਹੋਏ, ਦੋ ਵਾਰ ਦੋ ਵਾਰ ਮੁੱਖ ਦੋ ਵਾਰ ਪ੍ਰਧਾਨ ਮੰਤਰੀ ਬਣੇ, ਬਾਈ ਮਈ ਤੋਂ ਲੈ ਕੇ ਛੱਬੀ ਮਈ, ਬਾਈ ਮਈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਛੱਬੀ ਮਈ ਦੋ ਹਜ਼ਾਰ ਚੌਦਾਂ ਦੇ ਵਿੱਚ ਚੌਦਾਂ ਤੱਕ ਜਿਹੜੇ ਪ੍ਰਧਾਨ ਮੰਤਰੀ ਬਣੇ ਰਹੇ ਡਾਕਟਰ Manmohan Singh ਹੋਰੀ। ਸੋ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦੁੱਖ ਦੀ ਘੜੀ ਦੇ ਵਿੱਚ ਪੂਰਾ ਦੇਸ਼ ਦੀਆਂ ਅੱਖਾਂ ਨਮ ਨੇ, ਪੂਰਾ ਦੇਸ਼ ਗਮਗੀਨ ਮਾਹੌਲ ਦੇ ਵਿੱਚ ਚਲਾ ਗਿਆ। ਸੋ ਲਗਾਤਾਰ ਜਿਹੜੇ ਨੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਨੂੰ ਇਦਾਂ ਹੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਯਾਦ ਕੀਤਾ ਜਾਵੇਗਾ। ਤੇਰ੍ਹਵੇਂ ਪ੍ਰਧਾਨ ਮੰਤਰੀ ਬਣੇ ਸੀਗੇ ਡਾਕਟਰ Manmohan Singh ਤੇ ਇਹਨਾਂ ਦੇ ਨਾਲ ਪ੍ਰੈਜ਼ੀਡੈਂਟ ਏ ਪੀ ਜੇ ਅਬਦੁਲ ਕਲਾਮ ਨਾਲ ਕੰਮ ਕਰ ਚੁੱਕੇ ਨੇ, ਪ੍ਰਤਿਭਾ ਪਾਟਿਲ, ਪ੍ਰਣਬ ਮੁਖਰਜੀ ਦੇ ਨਾਲ ਇਹ ਕੰਮ ਕਰ ਚੁੱਕੇ ਨੇ। ਸੋ ਅੱਜ ਇੱਕ ਵੱਡਾ ਘਾਟਾ ਜਿਹੜਾ ਹੈ ਦੇਸ਼ ਨੂੰ ਛੱਬੀ ਦਸੰਬਰ ਨੂੰ ਪਿਆ ਹੈ, ਜਿੱਥੇ ਲੋਕ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਨੇ, ਨਵੇਂ ਸਾਲ ਮਨਾਉਣ ਦੀ ਖੁਸ਼ੀ ਤਿਆਰੀਆਂ ਕਰ ਰਹੇ ਸੀਗੇ, ਪਰ ਉੱਥੇ ਹੀ ਡਾਕਟਰ Manmohan Singh ਹੋਰਾਂ ਦਾ ਏਦਾਂ ਚਲੇ ਜਾਣਾ ਪੂਰੇ ਦੇਸ਼ ਲਈ ਵੱਡਾ ਘਾਟਾ ਹੈ।